ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮਨਦੀਪ ਸਿੰਘ, ਪੰਜਾਬ ਫਸਲ ਜਾਣਕਾਰੀ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਕਿਸਾਨ ਭਰਾਓ, DSR ਕਰਵਾ ਰਹੇ ਹਾਂ ਅੱਜ ਆਪਾਂ ਕਿਸਾਨ ਭਰਾ ਨੂੰ। A to Z ਆਪਾਂ DSR ਬਾਰੇ ਗੱਲ ਕਰਾਂਗੇ ਵੀ ਕੀ ਕੀ ਇਹਨੂੰ ਕਾਮਯਾਬ ਕਰਨ ਵਿੱਚ ਆਪਾਂ ਕੀ ਕਰ ਸਕਦੇ ਹਾਂ ਤੇ ਜਿਹੜੇ ਇਹਦੇ ਵਿੱਚ ਨਦੀਨ ਉੱਗਦੇ ਉਹਦੇ ਤੋਂ ਕਿਹੜੀਆਂ ਕਿਹੜੀਆਂ ਸਪਰੇਆਂ, ਤੇ ਜਿਹੜਾ ਸਫਲ ਕਿਸਾਨ ਹੈ ਕਾਫੀ ਸਮੇਂ ਤੋਂ ਕਰਦਾ ਆ ਰਿਹਾ DSR, ਉਹਦੇ ਨਾਲ ਵੀ ਆਪਾਂ ਅੱਜ ਤੁਹਾਡੀ ਗੱਲਬਾਤ ਕਰਵਾਵਾਂਗੇ। ਹਾਂਜੀ ਕਿਸਾਨ ਭਰਾਓ, ਇਹ ਕਿਸਾਨ ਨੇ ਜਿਨ੍ਹਾਂ ਨਾਲ ਆਪਾਂ ਅੱਜ ਗੱਲਬਾਤ ਕਰਦੇ ਹਾਂ। ਇਹ ਕਾਫੀ ਸਮੇਂ ਤੋਂ DSR ਕਰ ਰਹੇ ਆ ਤੇ ਇਹਨਾਂ ਸਫਲ ਕੀਤਾ ਵਾ। ਤੇ ਹਾਂਜੀ ਕਿਸਾਨ ਜੀ।
ਹਾਂਜੀ, ਦੱਸੋ।
ਹੁਕਮ। ਤੁਸੀਂ ਪਹਿਲਾਂ ਤਾਂ ਦੱਸੋ ਆਪਣੇ ਬਾਰੇ ਵੀ ਤੁਸੀਂ ਕਿਹੜੇ ਪਿੰਡ ਦੇ ਜੋ ਤੇ ਕਦੋਂ ਦਾ ਤੁਸੀਂ DSR ਕਰ ਰਹੇ ਜੋ?
ਪਿੰਡ ਆਪਣਾ ਭੋਜੀਆਂ, ਜ਼ਿਲ੍ਹਾ ਤਰਨਤਾਰਨ ਤੇ ਬਲਾਕ ਵੀ ਤਰਨਤਾਰਨ। ਇਹ ਅੱਜ ਆਪਾਂ DSR ਲੱਗੇ ਕਰਨ ਡਰਿਲ ਦੇ ਨਾਲ। ਡਰਿਲ ਜਿਹੜੀ ਆ ਸੁੱਕੇ ਦੇ ਵਿੱਚ।
ਇਹ ਤਰ ਵੱਤਰ ਆ ਜਾਂ ਸੁੱਕਾ ਵੱਤਰ ਆ? ਸੁੱਕੇ ਦੇ, ਠੀਕ ਆ ਜੀ।
ਜਿਹੜਾ ਤਰ ਵੱਤਰ ਆ ਨਾ, ਉਹਦੇ ਨਾਲੋਂ ਇਹ ਸੁੱਕੇ ਵਾਲਾ, ਇਹਦਾ ਜਰਮੀਨੇਸ਼ਨ ਦਾ ਵੀ ਵਧੀਆ ਕੰਮ ਆ।
ਅੱਛਾ ਜੀ।
ਤੇ ਬਾਕੀ ਸੁੱਕਾ ਸਹੀ ਰਹਿੰਦਾ ਆ। ਸੁੱਕੇ ਦੇ ਵਿੱਚ ਕੋਈ ਏਡੀ ਵਧੀਆ ਕੋਈ ਪ੍ਰੋਬਲਮ ਨਹੀਂ ਆਉਂਦੀ। ਪਹਿਲਾਂ ਉਦਾਂ ਪੈਲੀ ਵਾਹ ਕੇ ਤੇ ਪਾਣੀ ਲਾ ਕੇ ਤੇ ਭਰੀ ਸੀ, ਭਰ ਕੇ ਤੇ ਫੇਰ ਸੁਕਾ ਲਈ ਆ ਵਾਹ ਵਾਹ ਕੇ।
ਅੱਛਾ ਜੀ।
ਫੇਰ ਇਹਨੂੰ ਸੁਕਾ ਹੀ ਲਿਆ ਵੀ ਗੰਦ ਗੁੰਦ ਜੇ ਕੋਈ ਉੱਗਣਾ ਉੱਗ ਆਇਆ।
ਹਾਂਜੀ।
ਤੇ ਹੁਣ ਇਹਨੂੰ
ਉਸ ਤੋਂ ਬਾਅਦ ਤੁਸੀਂ ਸੁਹਾਗੇ ਜਾਂ ਕੰਪਿਊਟਰ ਕਰਾਇਆ ਫਰਾਇਆ?
ਕੰਪਿਊਟਰ ਕਰਾਇਆ ਵੀ ਕਰਾਇਆ ਪਹਿਲਾਂ।
ਅੱਛਾ ਜੀ।
ਕੰਪਿਊਟਰ ਕਰਾ ਕੇ ਹੁਣ ਬਾਅਦ ਵਿੱਚ ਫਿਰ ਫੁੱਲਣੀ ਪਈ ਵੀ ਗਿੱਲੀ ਕਰਕੇ ਫਿਰ ਸੁਕਾ ਕੇ ਰੀਝ ਨਾਲ
ਫਿਰ ਸੁਹਾਗੇ ਦੀ ਦੋਹਰ ਪਾਈ, ਦੋਹਰਾ ਤੀਰਾ।
ਤੀਹਰਾ ਚੌਰਾ ਸੁਹਾਗਾ ਮਾਰਿਆ।
ਠੀਕ ਆ ਜੀ।
ਇਹਨੂੰ ਪੈਲੀ
ਮਤਲਬ ਪੈਲੀ ਪੂਰੀ ਸਖਤ ਕੀਤੀ ਆ।
ਪੈਲੀ ਪੂਰੀ ਸਖਤ ਕੀਤੀ ਆ।
ਅੱਛਾ ਜੀ।
ਹਾਂ, ਪੈਲੀ ਨੂੰ ਸਖਤ ਕਰਕੇ ਤੇ ਇਹਨੂੰ ਪੂਰੀ ਟਾਈਟ ਕਰਕੇ ਤੇ ਇਹਦਾ ਫਿਰ ਜਿੰਨੀ ਪੈਲੀ ਸਖਤ ਹੋਊਗੀ ਨਾ, ਓਡੀ ਉਹ ਡਰਿਲ ਵਧੀਆ ਵੇਖੋ ਚੱਲਣ ਡਈ, ਕਿਉਂਕਿ ਡਰਿਲ ਦਾ ਇਹ ਹੁੰਦਾ ਵੀ ਮਾੜੀ ਮਾੜੀ ਬਸ ਪਨੀਰੀ ਬੀਜਣ ਵਾਲਾ ਹਿਸਾਬ ਹੀ ਗਿਣ ਲਓ ਤੁਸੀਂ, ਮਾੜੀ ਮਾੜੀ ਲੱਗਣੀ ਚਾਹੀਦੀ ਐ।
ਮਤਲਬ ਬੀਜ ਡੂੰਘਾ ਨਹੀਂ ਜਾਣਾ ਚਾਹੀਦਾ।
ਡੂੰਘਾ ਨਹੀਂ ਜਾਣਾ ਚਾਹੀਦਾ। ਜਿੰਨੀ ਇਹ ਡੂੰਘਾ ਕਿਰ ਗਿਆ ਫੇਰ ਨਹੀਂ ਇਹ।
ਤੇ ਇਹ ਕਿਸਮ ਕਿਹੜੀ ਹੈ ਜੀ?
ਇਹ 1985।
ਅੱਛਾ ਜੀ, ਇਹ ਲਾਉਣ ਦਾ DSR ਚ ਕਿਉਂ 1985 ਜ਼ਿਆਦਾ ਲੱਗ ਰਹੀ ਹੈ?
1985 ਦਾ ਇੱਕ ਤੇ ਮੰਨ ਲਓ ਵੀ ਆਪਣੀ ਹੁਣ ਜਿੱਦਾਂ ਲਾਈ, ਅੱਜ ਤਰੀਕ ਹੋ ਗਈ ਲਗਭਗ 5-6।
ਹਾਂਜੀ।
ਤੇ ਇਹਨੇ 6 ਤਰੀਕ, 6 ਜੂਨ ਹੁਣ ਲਾਈ ਆ ਤੇ 1509 ਦੀ ਆ।
ਅੱਛਾ ਜੀ, ਗਾਂਹ ਸੋਧ।
ਗਾਂਹ ਹਾਂ ਸੋਧ।
ਹਾਂਜੀ।
ਇਹਦਾ ਇਹ ਆ ਵੀ ਇਹਦੇ ਆਪਣੇ ਹੁਣ ਲਾਈ ਆ ਤੇ ਇੱਕ ਗਾਂਹ ਮੰਨ ਲਓ ਕੋਈ ਸਬਜ਼ੀ ਵਗੈਰਾ ਲਾਉਣੀ ਆ, ਚਾਹੇ ਕੋਈ ਹੋਰ ਕੋਈ ਮੱਕੀ ਫਸਲ ਬੀਜਣੀ ਆ ਤੇ ਟਾਈਮ ਨਾਲ ਵੱਢੀ ਜਾਣੀ ਆ।
ਇਹਨੇ ਥੋੜ੍ਹਾ ਜਿਹਾ ਵੀ ਛੇਤੀ ਟਾਈਮ ਕਵਰ ਕਰ ਲੈਣਾ।
ਹਾਂਜੀ।
ਤੇ ਇਹ ਕਰਕੇ ਆਪਣਾ ਚੂਜ਼ ਕਰਦੇ।
ਇਹ ਚੂਜ਼ ਕਰਦੇ ਆ।
ਦੂਜਾ ਇਹਦਾ ਇਹ ਇੱਕ ਹੋਰ ਕਾਰਨ ਹੈਗਾ, ਇਹ ਤੇ ਇੱਕ ਦਵਾਈ ਦੀ ਸਪਰੇਅ ਹੋਣੀ 15 ਕੁ ਦਿਨ ਤੇ ਜਾ ਕੇ।
ਮੇਨ ਚੀਜ਼ ਨਦੀਨ ਵੀ ਆ ਜੀ। ਪਰਸਿਊਟ ਦਵਾਈ ਆਉਂਦੀ ਆ।
ਦਵਾਈ ਦੀ, ਹਾਂ। ਉਹਦੀ ਸਪਰੇਅ ਹੋਣੀ ਆ। ਉਹਦੀ ਸਪਰੇਅ ਦਾ ਇਹ ਵਾਧਾ ਆ ਵੀ ਉਹਨੇ ਜੋ ਵੀ ਇਹਦੇ ਵਿੱਚ ਕੋਈ ਝੋਨਾ ਉੱਗਿਆ, ਕੋਈ ਨਦੀਨ ਤੇ ਮਾਰਨੇ ਮਾਰਨੇ ਆ, ਕੋਈ ਝੋਨਾ ਉੱਗਿਆ ਤੇ ਉਹਨੂੰ ਸਭ
ਪੁਰਾਣਾ ਪਿਛਲਾ ਝੋਨਾ ਵੀ ਉੱਗਿਆ, ਕੋਈ ਵੈਰਾਈਟੀ ਉੱਗੀ, ਉਹ ਵੀ ਮਾਰ
ਦੇਊ। ਸਿਰਫ ਇਹਨੂੰ ਨਹੀਂ ਛੇੜਨਾ, 1985 ਨੂੰ ਨਹੀਂ ਛੇੜਨਾ। ਇਹ ਕਰਕੇ ਉਹ ਚੀਜ਼ ਜਿਹੜੀ ਆ ਇਹਦੇ ਕਰਕੇ DSR 'ਚ ਇਹ ਚੀਜ਼ ਤਾਂ ਵੀ ਕਾਮਯਾਬ।
ਪੂਰੀ ਕਾਮਯਾਬ ਆ।
ਕਾਮਯਾਬ ਆ।
ਮਤਲਬ ਤੁਸੀਂ ਕਿੰਨੇ ਟਾਈਮ ਤੋਂ ਇਹ ਸਿੱਧੀ ਬਿਜਾਈ ਕਰਦੇ ਆ ਰਹੇ ਜੋ?
ਉਹਨੂੰ ਹੋ ਗਏ 2 ਕੁ ਸਾਲ।
ਠੀਕ ਆ ਜੀ। ਮਤਲਬ ਪੂਰਾ ਝਾੜ ਕੀ ਐਵਰੇਜ ਝਾੜ ਆਉਂਦਾ ਤੁਹਾਡਾ?
ਐਵਰੇਜ
ਕੱਦੂ ਵਾਲੇ ਝੋਨੇ ਦਾ ਕੀ ਝਾੜ ਤੁਸੀਂ ਪਾਇਆ? ਤੁਸੀਂ ਕੱਦੂ ਵਾਲਾ ਝੋਨੇ ਦਾ ਵੀ ਦੇਖਦੇ ਜੋ।
ਜਿਹੜੀ 1985 ਆ ਨਾ, ਇਹ ਲਗਭਗ 25 ਕੁ ਕੁਇੰਟਲ ਇਹ ਨਿਕਲ ਆਉਂਦੀ ਹੈ।
ਠੀਕ ਹੈ ਜੀ।
ਇਹ DSR ਦੇ ਉੱਤੇ। ਇਹ ਅਸੀਂ ਨਹੀਂ ਆ, ਹੋਰ ਵੀ ਆਪਣੇ ਬੜੇ ਵੀਰਾਂ ਨੇ ਬੀਜੀ ਆ ਇਹ। ਪਿਛਲੇ ਸਾਲ ਵੀ ਬੀਜੀ ਆ, ਆਪਣੇ ਨਾਲ ਮੁੰਡਾ ਹਰਪ੍ਰੀਤ ਫੇਲੋਕੇ, ਉਹਨੇ ਵੀ ਬੀਜੀ। ਉਹ ਵੀ ਆਂਹਦਾ ਮੇਰੀ, ਆਂਹਦਾ DSR ਤੇ 25-26 ਕੁਇੰਟਲ ਝਾੜ ਆ, 24-25 ਕੁਇੰਟਲ 1509 ਨਿਕਲ ਆਵੇ ਤੇ ਵੈਸੇ ਮੁੱਲ ਮੋੜ ਆਉਂਦੀ ਹੈ।
ਬਾਕੀ ਫਾਰਮਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਫਾਰਮਰ ਵੀ ਚਲੋ ਹਰ ਇਹਨਾਂ ਨੂੰ DSR ਕਰਨਾ ਚਾਹੀਦਾ ਆ, ਬੜੀ ਵਧੀਆ ਗੱਲ ਆ, ਪਾਣੀ ਦੀ ਬਚਤ ਆ, ਲੇਬਰ ਦੀ ਬਚਤ ਆ। ਹਾਂ, ਲੇਬਰ ਦੀ ਆ। ਹੁਣ ਮੰਨ ਲਓ ਲੇਬਰ ਹੁਣ ਅੱਜ ਕੱਲ੍ਹ ਆ ਲੇਬਰ ਨਹੀਂ ਮਿਲਣ ਡਈ, ਵੱਡੀ ਸਮੱਸਿਆ ਲੇਬਰ ਨਹੀਂ ਮਿਲਣ ਡਈ ਹੁਣ। ਹੁਣ ਕਈ ਆ ਵਿਚਾਰਿਆਂ ਦੇ ਇੱਥੇ ਮੈਂ ਵੇਖਣ ਡਿਆ ਕੱਦੂ ਵੱਜੇ ਪਏ ਆ, ਕੱਦੂ ਵੱਜੇ ਪਏ, ਲੇਬਰ ਨਹੀਂ ਮਿਲਣ ਡਈ। ਜੇ ਲੇਬਰ ਮਿਲਦੀ ਆ ਤੇ ਉਹ ਪੈਸੇ ਬੜੇ ਦੱਸਣ ਡਏ ਆ। ਤੇ ਇਹ ਕਰਕੇ ਹਾਂਜੀ, ਲੇਬਰ ਦੀ ਸਮੱਸਿਆ ਵੀ ਹੈਗੀ ਆ।
ਠੀਕ ਹੈ ਜੀ।
ਹਾਂਜੀ, ਠੀਕ ਆ।
ਧੰਨਵਾਦ ਜੀ।
ਧੰਨਵਾਦ।